ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਕੱਲ੍ਹ ਜਿਹੜਾ ਤੂਫਾਨ ਸੰਗਰੂਰ ਦੇ ਵਿੱਚੋਂ ਦੀ ਲੰਘਿਆ ਅਤੇ ਉਸ ਤੂਫਾਨ ਨੇ ਬਹੁਤ ਜ਼ਿਆਦਾ ਤਬਾਹੀ ਜਿਹੜੀ ਮਚਾਈ ਹੈ ਸੰਗਰੂਰ ਦੇ ਵਿੱਚ। ਅਤੇ ਇੱਕ ਆਪਣਾ ਰਮਦਾਸੀਆ ਭਾਈਚਾਰੇ ਦਾ ਘਰ ਹੈਗਾ ਕਿ ਜਿਸ ਦੀ ਹਾਲਾਤ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜੇ ਹਾਲਾਤ ਹੈਗੇ ਤੁਹਾਡੇ ਸਾਹਮਣੇ ਹੈਗੇ ਕਿ ਵੀ ਇਹ ਪਰਿਵਾਰ ਇੱਥੇ ਰਹਿੰਦੇ ਸੀ, ਛੋਟੇ ਛੋਟੇ ਬੱਚੇ ਸੀਗੇ ਅਤੇ ਸ਼ੁਕਰ ਹੈਗਾ ਕਿ ਵੀ ਜਿਹੜੇ ਕਿ ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਇਹਨਾਂ ਨੇ ਛੱਤ ਇਹਨਾਂ ਦੇ ਸਿਰ 'ਤੇ ਨਹੀਂ ਰਹੀ ਹੈਗੀ, ਜੋ ਬਹੁਤ ਵੱਡਾ ਇਹਨਾਂ ਦੇ ਕਹਿਰ ਪਹੁੰਚਿਆ ਹੈਗਾ। ਅਤੇ ਸਾਰਾ ਜਿਹੜਾ ਕਿ ਚੱਕ ਕੇ ਉਹਨਾਂ ਨੇ ਜਿਹੜੀਆਂ ਚਾਦਰਾਂ ਪਾਈਆਂ ਸੀਗੀਆਂ ਉਹ ਨੀਚੇ ਮਾਰੀਆਂ। ਅਤੇ ਆਪਾਂ ਇਸ ਪਰਿਵਾਰ ਦੀ ਜੋ ਵੀ ਮਾਲੀ ਮਦਦ ਹੈਗੀ, ਉਹਦੇ ਵਾਸਤੇ ਆਪਾਂ ਤੁਹਾਨੂੰ ਬੇਨਤੀ ਕਰਦੇ ਹੈਗੇ ਕਿ ਜ਼ਰੂਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਹਾਂਜੀ।
ਹਾਂਜੀ, ਅਸੀਂ ਤਾਂ ਦਿਹਾੜੀਦਾਰ ਆ ਜੀ, ਵੀ ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਆਹ ਜਿਹੜੀ ਇੱਕ ਛੋਟਾ ਜਿਹਾ ਕਮਰਾ ਪਾਇਆ ਸੀਗਾ, ਇਹਦੀ ਵੀ ਛੱਤ ਹਨੇਰੀ ਦੇ ਕਰਕੇ ਸਾਰੀ ਉੱਡ ਗਈ। ਹੁਣ ਬੱਚਿਆਂ ਦੇ ਸਿਰ 'ਤੇ ਛੱਤ ਵੀ ਨਹੀਂ ਹੈਗੀ ਜੀ। ਇਸ ਕਰਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਜੀ।
ਇਹੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਅਸੀਂ ਤਾਂ ਗਰੀਬ ਆਂਗੇ, ਦਿਹਾੜੀਦਾਰ ਆ ਜੀ। ਜਿੰਨਾ ਕੁ ਬਸ ਕਮਾਉਣੇ ਆ, ਉਹੀ ਸਾਡੇ ਅਸੀਂ ਖਾਂਦੇ ਆ। ਜੇ ਅੱਜ ਸਾਡੇ ਤੋਂ ਪੁੱਛਿਆ ਜਾਵੇ ਤਾਂ ਸਾਡੇ ਬਸ ਇੱਕ ਆਟਾ ਤੱਕ ਵੀ ਨਹੀਂ ਹੈਗਾ। ਸਾਡਾ ਜਿੰਨਾ ਰਾਸ਼ਨ ਸੀ ਸਾਰਾ ਖਰਾਬ ਹੋ ਚੁੱਕਿਆ ਜੀ। ਹੁਣ ਅਸੀਂ ਆਪਣੇ ਬੱਚਿਆਂ ਨੂੰ ਕੀ ਖਵਾਈਏ ਜੀ? ਇਸ ਟਾਈਮ ਅਸੀਂ ਸਵੇਰ ਦੇ ਭੁੱਖੇ ਬੈਠੇ ਆ।
ਵੀਰ ਜੀ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਗੁਰਵਿੰਦਰ ਸਿੰਘ ਰੌਕੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਹਰਜਿੰਦਰ ਕੌਰ ਹੈ ਜੀ।
ਅ, ਤੁਸੀਂ ਦੇਖ ਸਕਦੇ ਹੋਗੇ ਕਿ ਵੀ ਇੱਕ ਇਹਨਾਂ ਦੇ ਬਿਲਕੁਲ ਛੋਟੇ ਛੋਟੇ ਦੋ ਬੱਚੇ ਹੈਗੇ ਤੇ ਇਹਨਾਂ ਦੇ ਸਿਰ ਦੇ ਉੱਤੇ ਛੱਤ ਇਸ ਟਾਈਮ ਨਹੀਂ ਹੈਗੀ। ਤੋ ਸਮਾਜ ਨੂੰ ਬੇਨਤੀ ਕਰਦੇ ਹੈਗੇ ਕਿ ਜਿੰਨੇ ਵੀ ਆਪਾਂ ਇਹ ਵੀਡੀਓ ਜੋ ਵੀ ਦੇਖਦੇ ਹੈਗੇ, ਉਹਨਾਂ ਤੱਕ ਬੇਨਤੀ ਹੈਗੀ ਹੱਥ ਬੰਨ੍ਹ ਕੇ ਕਿ ਇਹਨਾਂ ਦੀ ਜਿਹੜੀ ਮਦਦ ਹੈਗੀ ਜ਼ਰੂਰ ਕੀਤੀ ਜਾਵੇ, ਕਿ ਇਸ ਟਾਈਮ ਪਰਿਵਾਰ ਦਾ ਬਹੁਤ ਬੁਰਾ ਹਾਲ ਹੈਗਾ ਔਰ ਐਲ- ਇਸ ਟਾਈਮ ਕੋਈ ਲਾਈਟ ਨਹੀਂ ਹੈਗੀ, ਕੋਈ ਸਿਰ ਦੇ ਉੱਤੇ ਛੱਤ ਨਹੀਂ ਹੈਗੀ। ਕੱਲ੍ਹ ਨੂੰ ਕੋਈ ਵੱਡੀ ਉਹ ਹੁੰਦੀ ਹੈਗੀ ਤਾਂ ਆਪਾਂ ਅੱਜ ਜੇ ਚਾਹੁੰਦੇ ਹੈਗੇ ਤਾਂ ਆਪਾਂ ਆਪਣੇ ਸਮਾਜ ਦੇ ਨਾਲ ਖੜ੍ਹਦੇ ਹੈਗੇ ਮੋਢੇ ਨਾਲ ਮੋਢਾ ਲਾ ਕੇ, ਤਾਂ ਸਾਨੂੰ ਇਸ ਟਾਈਮ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈਗੀ। ਅਤੇ ਆਪਣਾ ਮੁਹੱਲਾ ਕਿਹੜਾ ਹੈ ਜੀ?
ਭੱਠਲ ਕਲੋਨੀ ਹੈ ਜੀ, ਭੱਠਲ ਕਲੋਨੀ ਜੀ, ਹਰੇੜੀ ਰੋਡ ਕਰਤਾਰਪੁਰਾ ਜੀ।
ਭੱਠਲ ਕਲੋਨੀ, ਹਰੇੜੀ ਰੋਡ, ਕਰਤਾਰਪੁਰਾ, ਸੰਗਰੂਰ। ਸੋ ਤੁਸੀਂ ਜਿੰਨੇ ਵੀ ਸਾਥੀ ਹੈਗੇ, ਸਭ ਵੱਧ ਤੋਂ ਵੱਧ ਇਹਨਾਂ ਦੀ ਮਦਦ ਜ਼ਰੂਰ ਕਰੋ ਜੀ। ਜਿਹੜੇ ਅ, ਸ- ਸੀਮਿੰਟ ਦੀਆਂ ਚਾਦਰਾਂ ਸੀਗੀਆਂ ਪਾਈਆਂ ਹੋਈਆਂ ਸੀਗੀਆਂ, ਉਹ ਚਾਦਰਾਂ ਚੱਕ ਕੇ ਤੂਫਾਨ ਨੇ ਇੱਧਰ ਮਾਰੀਆਂ ਅਤੇ ਇਸ ਟਾਈਮ ਇਹਨਾਂ ਦੇ ਕੋਲੇ ਕੋਈ ਸਹਾਰਾ ਨਹੀਂ ਹੈਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਜੀ।
ਸੋ ਅਗਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਵੀਡੀਓ ਨੂੰ ਤੁਸੀਂ ਅੱਗੇ ਸ਼ੇਅਰ ਕਰੋ। ਕੋਈ ਵੀ ਸਾਥੀ ਦਾਨੀ ਸੱਜਣ ਹੈਗਾ ਕਿ ਸੌ, ਪੰਜਾਹ, ਦੋ ਸੌ, ਪੰਜ ਸੌ ਜੋ ਵੀ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਹੈਗੇ, ਤੇ ਤੁਹਾਨੂੰ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਹੈ ਉਹ ਵੀਡੀਓ ਦੇ ਵਿੱਚ ਨਾਲ ਅਟੈਚ ਕਰਕੇ ਦਿੱਤਾ ਜਾਵੇਗਾ, ਤੇ ਤੁਸੀਂ ਇਹਨਾਂ ਦੇ ਅਕਾਊਂਟ ਦੇ ਵਿੱਚ ਹੀ ਜੋ ਵੀ ਹੈਗੀ ਮਦਦ ਉਹ ਕੀਤੀ ਜਾਵੇ ਜੀ। ਜੈ ਭੀਮ, ਜੈ ਭਾਰਤ ਜੀ।